ਸਤਿ ਸ਼੍ਰੀ ਅਕਾਲ, pb ਬੱਤੀ nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ balachour ਤੋਂ ਦਿਖਾ ਰਹੇ ਹਾਂ। ਦੱਸ ਦਈਏ, ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਥਾਣਾ ਸਿਟੀ balachour ਵੱਲੋਂ ਨਗਰ ਕੌਂਸਲ balachour ਵਿਖੇ ਜਾਗਰੂਕਤਾ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਦੱਸ ਦਈਏ, ਯੁੱਧ ਨਸ਼ਿਆਂ ਦੇ ਵਿਰੁੱਧ ਥਾਣਾ ਸਿਟੀ balachour ਦੇ ਮੁੱਖ ਅਫਸਰ ਸਬ ਇੰਸਪੈਕਟਰ ਸਤਨਾਮ ਸਿੰਘ ਵੱਲੋਂ ਨਗਰ ਕੌਂਸਲ balachour ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਦੇ ਦੌਰਾਨ ਨਗਰ ਕੌਂਸਲ balachour ਦੇ ਪ੍ਰਧਾਨ ਸੁਨੀਲ ਕੌਸ਼ਲ ਲਾਡੀ ਰਾਣਾ ਨੇ ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਨਸ਼ਿਆਂ ਦੇ ਇਸ ਜੰਗ ਵਿੱਚ police ਦਾ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਅਪੀਲ ਕੀਤੀ। ਇਸ ਮੌਕੇ ਥਾਣਾ ਸਿਟੀ balachour ਦੇ ਮੁੱਖ ਅਫਸਰ ਸਬ ਇੰਸਪੈਕਟਰ ਸਤਨਾਮ ਸਿੰਘ ਨੇ ਨਗਰ ਕੌਂਸਲ ਦੇ ਮੁਲਾਜ਼ਮਾਂ, ਦੁਕਾਨਦਾਰਾਂ ਤੇ ਟੈਕਸੀ ਸਟੈਂਡ ਦੇ ਮੈਂਬਰਾਂ ਨੂੰ ਇਹ ਅਪੀਲ ਕੀਤੀ ਕਿ ਨਸ਼ਿਆਂ ਦੀ ਇਸ ਜੰਗ ਦੇ ਵਿੱਚ police ਦਾ ਸਾਰੇ ਵੱਧ ਤੋਂ ਵੱਧ ਸਹਿਯੋਗ ਕਰਨ, ਤਾਂ ਜੋ balachour ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ ਪਹਿਲ ਕਦਮੀ ਹੋ ਸਕੇ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਤੁਹਾਡੇ ਮੁਹੱਲੇ ਦੇ ਵਿੱਚ ਨਸ਼ਾ ਵੇਚਦਾ ਹੈ ਤਾਂ ਉਸ ਦੀ ਸੂਚਨਾ police ਨੂੰ ਦਿੱਤੀ ਜਾਵੇ। ਸੂਚਨਾ ਦੇਣ ਵਾਲੇ ਵਿਅਕਤੀ ਦਾ ਨਾਮ ਗੁਪਤ ਰੱਖਿਆ ਜਾਵੇਗਾ ਅਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਹੈਲਪਲਾਈਨ ਨੰਬਰ ਪਰ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਇਸ ਹੈਲਪਲਾਈਨ ਨੰਬਰ ਤੇ ਨਸ਼ਿਆਂ ਦੇ ਖਿਲਾਫ ਕਿਸੇ ਵੀ ਪ੍ਰਕਾਰ ਦੀ ਜੇਕਰ ਕੋਈ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਹੈ ਤਾਂ ਉਹ ਕਾਲ ਕਰ ਸਕਦਾ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਅ, ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਗਈ ਆ, ਅ, ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਮੁਹਿੰਮ ਦੇ ਤਹਿਤ ਅਸੀਂ ਅੱਜ ਨਗਰ ਕੌਂਸਲ ਕਮੇਟੀ balachour ਦੇ ਦਫ਼ਤਰ ਅ, ਮਾਨਯੋਗ ਅ, ਆਪਣੇ ਪ੍ਰਧਾਨ ਜੀ ਦੀ ਹਾਜ਼ਰੀ ਵਿੱਚ ਔਰ ਹੋਰ ਮੋਹਤਬਰ ਵਿਅਕਤੀਆਂ ਦੀ ਹਾਜ਼ਰੀ ਵਿੱਚ ਇੱਥੇ ਇਕੱਤਰਿਤ ਹੋਏ ਆ ਔਰ ਸਾਰੇ ਸਟਾਫ ਦੇ ਵਿੱਚ ਅ, ਇਹਨਾਂ ਦੇ ਕਮੇਟੀ ਸਟਾਫ ਔਰ ਹੋਰ ਜਿਹੜੇ ਆ ਪ੍ਰਾਈਵੇਟ ਟੈਕਸੀ ਸਟੈਂਡ ਤੋਂ ਜਿਹੜੇ ਹਾਜ਼ਰ ਹੋਏ ਡਰਾਈਵਰ ਭਰਾ ਸਾਡੇ ਆ, ਅ, ਜਿਹੜੇ ਲਗਾਤਾਰ ਇਸ ਤਰ੍ਹਾਂ ਦਾ ਬਾਹਰ ਦਾ ਰੂਟ ਵਗੈਰਾ ਦਾ ਅ, ਗੱਡੀਆਂ ਲੈ ਕੇ ਜਾਂਦੇ ਆ। ਇਹਨਾਂ ਦੇ ਵਿੱਚ ਅਸੀਂ ਇਸ ਅ, ਜਿਹੜਾ ਸੰਦੇਸ਼ ਆ ਪੰਜਾਬ ਸਰਕਾਰ ਦਾ, ਉਸ ਨੂੰ ਸਾਰਿਆਂ ਦੇ ਸ- ਅ, ਸਾਹਮਣੇ ਅ, ਰੱਖਿਆ ਵੀ ਆ ਤੇ ਜਿਨ੍ਹਾਂ ਨੂੰ ਨਹੀਂ ਪਤਾ ਤੇ ਉਹਨਾਂ ਨੂੰ ਦੱਸਿਆ ਵੀ ਆ। ਤੇ ਜੇਕਰ ਉਹ ਬ- ਬੱਚਾ ਕੋਈ ਇਸ ਤਰ੍ਹਾਂ ਦਾ ਕਿਸੇ ਦਾ ਐਡਿਕਟਡ ਹੈਗਾ ਤੇ ਉਹਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਬਿਲਕੁਲ ਫ੍ਰੀ ਉਹਦਾ ਇਲਾਜ ਕਰਾਇਆ ਜਾਵੇਗਾ। ਅ, ਉਸ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਊਗੀ। ਇਸ ਚੀਜ਼ ਨੂੰ ਛੁਪਾਉਣ ਦੀ ਜ਼ਰੂਰਤ ਨਹੀਂ ਹੈ ਤੇ ਹੁਣ ਸਮਾਂ ਇਦਾਂ ਦਾ ਹੈ ਕਿ ਆਪਣੇ ਬੱਚੇ ਬਾਰੇ ਆਪ ਖੁਦ ਦੱਸੋ ਤਾਂ ਕਿ ਉਸ ਬੱਚੇ ਦਾ ਅਸੀਂ ਵੱਧ ਤੋਂ ਵੱਧ ਸਹਿਯੋਗ ਕਰ ਸਕੀਏ। ਇਸ ਤੋਂ ਇਲਾਵਾ ਜੇ ਕੋਈ ਸ਼ਹਿਰ ਵਿੱਚ ਜਾਂ ਕੋਈ ਅ, ਹੋਰ ਬੱਚਿਆਂ ਨੂੰ ਵਿਗਾੜਦਾ ਹੈ, ਕੋਈ ਵੱਡਾ ਅ, ਇਸ ਤਰ੍ਹਾਂ ਦੀ ਅ, ਆਪਾਂ ਨੂੰ ਬਗ- ਬੜਾ ਮਗਰਮੱਛ ਲੱਗਦਾ ਕਿ ਬੰਦਾ ਸਾਡੇ ਬੱਚਿਆਂ ਨੂੰ ਵਿਗਾੜ ਰਿਹਾ, ਉਸ ਬਾਰੇ ਖੁੱਲ੍ਹ ਕੇ ਸਾਨੂੰ ਦੱਸੋ ਤੇ ਤਾਂ ਕਿ ਉਹਨਾਂ ਦੀ ਬੱਚਿਆਂ ਦੀ ਮਦਦ ਕੀਤੀ ਜਾ ਸਕੇ।
ਇੱਕ ਹੈਲਪਲਾਈਨ ਨੰਬਰ ਵੀ ਹੈਗਾ ਆ, ਪੰਜਾਬ ਸਰਕਾਰ ਨੇ ਜਾਰੀ ਕੀਤਾ ਆ, ਉਸ ਬਾਰੇ ਵੀ ਜਾਣਕਾਰੀ ਸਾਂਝੀ ਕਰਿਓ ਤੇ ਆਪਣੇ ਬਾਰੇ ਵੀ ਦੱਸਿਓ ਤੇ ਤੁਹਾਨੂੰ ਕਿਸ ਟਾਈਮ ਮਿਲ ਸਕਦੇ ਆ ਸਿਟੀ balachour ਥਾਣੇ 'ਚ।
ਸਭ ਤੋਂ ਸੌਖਾ ਤਾਂ ਜ- ਜਦੋਂ ਮਰਜ਼ੀ ਚੌਵੀ ਘੰਟੇ ਮੈਂ ਆਪਣੇ ਸਿਟੀ ਥਾਣੇ 'ਚ ਅਵੇਲੇਬਲ ਰਹਿੰਦਾ ਤੇ ਜਦੋਂ ਮਰਜ਼ੀ ਇਹ ਆ ਕੇ ਆਪਣਾ, ਤੇ ਸਭ ਤੋਂ ਸ਼ਾਰਟ ਨੰਬਰ ਸਾਡਾ ਹੈਗਾ ਇੱਕ ਸੌ ਬਾਰਾਂ ਵੀ ਹੈਗਾ ਤੇ ਇਸ ਤੋਂ ਇਲਾਵਾ ਵੀ ਸਾਡੀ ਹੈਲਪਲਾਈਨ ਨੰਬਰ ਪੰਜਾਬ ਸਰਕਾਰ ਨੇ ਅ, ਸ਼ਾਇਦ ਜਾਰੀ ਕੀਤਾ ਹੋਇਆ, ਉਹ ਜ਼ਿਆਦਾ ਯਾਦ ਵੀ ਨਹੀਂ ਇਹਨਾਂ ਨੂੰ ਰਹਿੰਦਾ, ਤੇ ਇੱਕ ਸੌ ਬਾਰਾਂ ਤੇ ਜਦੋਂ ਮਰਜ਼ੀ ਕਾਲ ਕਰਕੇ ਸਾਨੂੰ ਉਹਦੇ ਬਾਰੇ ਦੱਸ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੋ ਵੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੇ ਜੋ ਵੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੈ, ਇਹ ਬਹੁਤ ਹੀ ਵਧੀਆ ਹੈ। ਤੇ ਸਾਡੇ ਸ਼ਹਿਰ ਦੇ ਐਸਐਚਓ ਸਿਟੀ ਸਤਨਾਮ ਸਿੰਘ ਜੀ ਤੇ ਐਮਐਲਏ ਸੰਤੋਸ਼ ਕਟਾਰੀਆ ਜੀ, ਇਹਨਾਂ ਨੇ ਰਲ ਕੇ ਜੋ ਵੀ ਸ਼ਹਿਰ ਦੇ ਵਿੱਚ ਨਸ਼ਿਆਂ ਦੀ ਰੋਕਥਾਮ ਲਈ ਕਦਮ ਚੱਕੇ ਆ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਤੇ ਅੱਜ ਸਾਡੇ ਦਫ਼ਤਰ ਸਤਨਾਮ ਸਿੰਘ ਐਸਐਚਓ ਜੀ ਪੁੱਜੇ ਆ ਤੇ ਜੋ ਵੀ ਸਾਡੇ ਡਿਪਾਰਟਮੈਂਟ ਨਸ਼ਿਆਂ ਦੇ ਖਿਲਾਫ ਘਰ ਪ੍ਰਤੀ ਅੱਜ ਅਸੀਂ ਸੁਨੇਹੇ ਪਹੁੰਚਾਏ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਕੀਤਾ ਜਾਵੇ ਤੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਇਸ ਬਾਰੇ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਾਂ ਅ, ਰਲ ਮਿਲ ਕੇ ਪ੍ਰਸ਼ਾਸਨ ਦਾ ਸਾਥ ਦਈਏ ਤੇ ਆਪਾਂ balachour ਨੂੰ ਨਸ਼ਾ ਮੁਕਤ ਬਣਾਈਏ।